ਸਾਡੀ ਫੋਟੋ ਕਰ ਲਿਆ ਕਰ, ਸਾਨੂੰ ਚਾਹ ਰਹਿੰਦਾ।
ਜੇ ਉਹਨਾਂ ਨਾਲ ਤੁਸੀਂ ਨਾ ਪੰਜੇ ਦੇ ਰਲ ਕੇ ਕੰਮ ਤਾਂ ਹੋਣ ਲੱਗ ਗਿਆ।
ਦੇਖ ਆ ਜਾ, ਬਹਿ ਜਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੈ ਵੀ ਚੋਣਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ, ਚੌਦਾਂ ਤਰੀਕ ਨੂੰ ਵੋਟਾਂ ਨੇ। ਆਪਾਂ ਪਹਿਲਾਂ ਇਹਨੇ ਭੈਣੀ ਪੱਤੀ 'ਚ ਮੀਟਿੰਗ ਰੱਖੀ ਸੀ, ਫਿਰ ਮਾਨ ਪੱਤੀ 'ਚ, ਤੇ ਅੱਜ ਆਪਾਂ ਤੱਖੇ ਕੀ ਪੱਤੀ। ਪਹਿਲਾਂ ਤਾਂ ਉੱਥੇ ਸਾਰੀ ਅਸੀਂ ਸੰਗਤ ਨੂੰ ਜੀ ਆਇਆਂ, ਤੁਸੀਂ ਇੱਕ ਛੋਟੇ ਜਿਹੇ ਸੱਦੇ ਸਾਡੇ ਆਏ ਹੋ ਹਨਾ, ਤੁਹਾਡਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਪਣਾ ਭਰਾ ਹੈਗਾ ਛੋਟਾ ਜਗਦੇਵ ਬਾਈ ਹਨਾ, ਇਹ ਬਲਾਕ ਸੰਮਤੀ ਖੜਾ ਆ, ਕੁਲਦੀਪ ਰਵਾਗੀ ਤੋਂ ਆ, ਇਹ ਜ਼ਿਲ੍ਹਾ ਪ੍ਰੀਸ਼ਦ ਖੜਾ ਗਾ। ਚੋਣ ਨਿਸ਼ਾਨ ਇਹਨਾਂ ਦੋਨਾਂ ਦੇ ਝਾੜੂ ਆ। ਵੱਧ ਤੋਂ ਵੱਧ ਇਹ ਦੋਨੇ ਭਰਾਵਾਂ ਦੇ ਆਪਾਂ ਮਦਦ ਕਰਨੀ। ਸਾਰੀ ਸੰਗਤ ਦਾ ਧੰਨਵਾਦ। ਹੁਣ ਮੇਰਾ ਭਰਾ ਜਗਦੇਵ ਸਿੰਘ ਆਪਦਾ ਵਿਚਾਰ ਰੱਖੂਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੱਖੇ ਕੀ ਪੱਤੀ ਦੇ ਵਿੱਚ ਜਿਹੜਾ ਸੰਗਤ ਨੇ ਇਕੱਠ ਰੱਖਿਆ, ਤੁਸੀਂ ਐਡੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਤੁਹਾਨੂੰ ਪਤਾ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ, ਉਹਦੇ ਸੰਬੰਧ 'ਚ ਆਪਣਾ ਜਿਹੜਾ ਇਹ ਇਕੱਠ ਆ, ਪਹਿਲਾਂ ਵੀ ਆਪਾਂ ਤਿੰਨ ਚਾਰ ਸੱਥਾਂ ਦੇ ਵਿੱਚ ਇਕੱਠ ਰੱਖਿਆ। ਤਕਰੀਬਨ ਸਾਰੇ ਨਗਰ ਵੱਲੋਂ ਹੀ ਆਪਣਾ ਬਹੁਤ ਵੱਡਾ ਮਤਲਬ ਵੱਧ ਚੜ੍ਹ ਕੇ ਸਾਥ ਦਿੱਤਾ ਗਿਆ। ਸੋ ਤੁਹਾਨੂੰ ਮੈਂ ਸਾਰੇ ਨਗਰ ਨੂੰ, ਤੱਖੇ ਕੀ ਪੱਤੀ ਗਵਾੜ ਨੂੰ ਬੇਨਤੀ ਕਰਦਾ ਵੀ ਦੇਖੋ, ਮੈਂ ਬਲਾਕ ਸੰਮਤੀ ਦੀ ਜਿਹੜੀ ਚੋਣ ਆਪਣੇ ਨਗਰ ਤੋਂ ਲੜ ਰਿਹਾਗਾ, ਵੀ ਸਾਰਿਆਂ ਨੂੰ ਬੇਨਤੀ ਆ ਵੀ ਦੇਖੋ, ਮੇਰਾ ਪਿਛੋਕੜ ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਪਿੰਡ ਦਾ ਕੋਈ ਆਪਾਂ ਬਾਹਰੋਂ ਹੋਏ ਨਹੀਂ ਹਨਾ, ਵੀ ਆਪਾਂ ਪਿੱਛੇ ਸਮੇਂ 'ਚ ਕਿਵੇਂ ਵਿਚਰਦੇ ਰਹੇ ਆ, ਕਿਵੇਂ ਲੋਕਾਂ ਦੇ ਵਿੱਚ ਵਿਚਰੇ ਆ, ਕਿਵੇਂ ਕੰਮ ਕਰਾਏ ਨੇ, ਠੀਕ ਹੈ। ਬਾਕੀ ਜਿਵੇਂ ਮਰਜ਼ੀ ਲਾ ਲਓ, ਦੇਖੋ ਹੁਣ ਆਪਣੇ ਪਿੰਡ ਦੇ ਕੰਮਾਂ ਦੀ ਗੱਲ ਹੀ ਆਪਾਂ ਗੱਲ ਗੱਲ ਕਰ ਲਈਏ। ਹੁਣ ਆਪਣੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਸੀ ਜਿਹੜੀ ਪਾਣੀ ਦੀ ਸਮੱਸਿਆ ਸੀ ਨਗਰ ਦੀ, ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਜਿਹੜੀ ਉਹ ਵੀ ਹੱਲ ਹੋਣ ਜਾ ਰਹੀ ਆ। ਸੋ ਸਾਡੀ ਤਾਂ ਤੁਹਾਨੂੰ ਇਹੀ ਬੇਨਤੀ ਆ ਵੀ ਵੀਰ ਬਣ ਕੇ ਸਾਰੇ ਵੱਧ ਚੜ੍ਹ ਕੇ ਵੱਧ ਤੋਂ ਵੱਧ ਸਾਥ ਦਿਓ। ਇੱਕ ਇੱਕ ਵੋਟ ਆਪਦੀ ਜਿਹੜੀ ਆ ਤੁਸੀਂ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਨਿਸ਼ਾਨ ਤੇ ਲਾਇਓ, ਕਿਉਂਕਿ ਇਹ ਸਿੰਬਲ ਤੇ ਚੋਣ ਹੁੰਦੀ ਆ, ਇਹ ਝਾੜੂ ਦਾ ਨਿਸ਼ਾਨ ਆਪਾਂ ਨੂੰ ਮਿਲੂਗਾ। ਸਾਰਿਆਂ ਨੂੰ ਬੇਨਤੀ ਆ ਵੀ ਦੇਖੋ, ਸਾਰਿਆਂ ਨੇ ਆਪੋ ਦੀ ਇੱਕੋ ਇੱਕ ਵੋਟ ਆ ਜਿਹੜੀ ਝਾੜੂ ਦੇ ਨਿਸ਼ਾਨ ਤੇ ਜਿਹੜੀ ਮੋਹਰ ਲਾਉਣੀ ਆ। ਦੇਖੋ, ਮੈਂ ਬਲਾਕ ਸੰਮਤੀ ਦੀ ਜਿਹੜੀ ਚੋਣ ਲੜ ਰਿਹਾ, ਸਾਡਾ ਭਰਾ ਕੁਲਦੀਪ ਇਹ ਵੀਰ ਆਪਣਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਚੋਣ ਲੜ ਰਿਹਾ ਹੈਗਾ। ਕੋਈ ਵੀਰੇ ਖੜੇ, ਜ਼ਿਲ੍ਹਾ ਪ੍ਰੀਸ਼ਦ ਤੋਂ ਆਪਣਾ ਭਰਾ ਕੁਲਦੀਪ ਚੋਣ ਲੜ ਰਿਹਾ ਹੈਗਾ। ਇਹਦੇ ਵੀ ਅਸੀਂ ਆਪਾਂ ਤੁਹਾਨੂੰ ਪੋਸਟਰ ਸ਼ੇਅਰ ਕਰਾਂਗੇ ਵੀ ਜਿਹੜੇ ਜਿਹੜੇ ਪਿੰਡ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਆਉਂਦੇ ਆ, ਉੱਥੇ ਵੀ ਆਪਾਂ ਸਾਰੇ ਭਰਾ ਦੀ ਮਦਦ ਕਰੀਏ ਵੱਧ ਤੋਂ ਵੱਧ ਚੜ੍ਹ ਵੱਧ ਚੜ੍ਹ ਕੇ, ਜਿੰਨੀ ਵੱਧ ਤੋਂ ਵੱਧ ਕਰ ਸਕਦੇ ਆ ਹਨਾ। ਕਿਉਂਕਿ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਨਗਰ ਦੇ ਵਿਕਾਸ ਵਾਸਤੇ ਦੇਖੋ, ਪਹਿਲਾਂ ਪਿਛਲੇ ਸਮੇਂ ਤੋਂ ਵੀ ਹਮੇਸ਼ਾ ਹੀ ਲੱਗੇ ਰਹੇ ਹਾਂ ਬਈ, ਕਦੇ ਕਦੇ ਵੀ ਮਤਲਬ ਕਿ ਪਿੱਛੇ ਹਟ ਕੇ ਨਹੀਂ ਬੈਠੇ। ਇਹੀ ਸੋਚ ਰੱਖੀ ਆ ਵੀ ਨਗਰ ਦਾ ਕਿੱਥੋਂ ਕੋਈ ਕਿਵੇਂ ਭਲਾ ਹੋ ਜੇ। ਸਰਪੰਚ ਸਾਹਿਬ ਬੈਠੇ ਆਗੇ, ਬਹੁਤ ਨਰਮ ਦਿਲ ਇਨਸਾਨ ਨੇਗੇ। ਦੇਖੋ, ਪਾਰਟੀ ਨਾਲ ਜੁੜੇ ਆ, ਪਾਰਟੀ ਨਾਲ ਜੁੜ ਕੇ ਇਹਨਾਂ ਇਹਨਾਂ ਦੀ ਬਹੁਤ ਵੱਡੀ ਮਿਹਨਤ ਰਹੀ ਆ ਵੀ ਇਹਨਾਂ ਨੇ ਮਤਲਬ ਕਿ ਨਗਰ ਦੇ ਵਾਸਤੇ ਜਿਹੜਾ ਵੱਡਾ ਕੰਮ ਸੀ, ਉਹਦੇ ਵਾਸਤੇ ਇਹਨਾਂ ਨੇ ਮਤਲਬ ਕਿ ਇਹੀ ਗੱਲ ਰੱਖੀ ਹਮੇਸ਼ਾ ਵੀ ਸਾਡਾ ਭਾਈ ਇਹ ਕੰਮ ਹੋਣਾ ਚਾਹੀਦਾ। ਉਸ ਕੰਮ ਦੇ ਉੱਤੇ ਦੇਖੋ ਤੁਹਾਡੇ ਸਾਹਮਣੇ ਆ, ਮੀਤ ਹੇਅਰ ਜੀ ਨੇ ਮੋਹਰ ਲਾਈ ਆ ਵੀ ਆਪਣਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਗਿਆ। ਕਿਉਂਕਿ ਦੇਖੋ, ਜੇ ਆਪਣਾ ਜਿਹੜਾ ਇਹ ਵੱਡਾ ਕੰਮ ਸੀ ਪਾਣੀ ਦੇ ਨਿਕਾਸ ਦਾ, ਜਿਹੜਾ ਇਹ ਜਦੋਂ ਆਪਣਾ ਇਹ ਮਸਲਾ ਹੱਲ ਹੁੰਦਾ, ਸੜਕਾਂ ਤੁਹਾਨੂੰ ਉਹਦੇ ਐਮਪੀ ਸਾਹਿਬ ਵੀ ਦੱਸ ਕੇ ਗਏ ਆ, ਆਪਣੀ ਆਹ ਵਾਲੀ ਸੜਕ ਅਠਾਰਾਂ ਫੁੱਟੀ ਪਾਸ ਕਰਵਾ ਰੱਖੀ ਆ, ਆਪਣੀ ਕੁੰਬੜਾਂ ਵਾਲੀ ਸੜਕ ਇਹ ਵੀ ਅਠਾਰਾਂ ਫੁੱਟੀ ਬਣਨੀ ਆ। ਅੰਦਰਲੀਆਂ ਸੜਕਾਂ ਨੇ ਬਾਈ, ਇਹਦੇ ਪੈਸੇ ਵੀ ਤਿਆਰ ਨੇ, ਬਣਾਉਣੀਆਂ ਵੀ ਸੀਗੀਆਂ। ਇਹਦਾ ਨਾਮ ਬਣਾਉਣ ਦਾ ਕਾਰਨ ਸਿਰਫ ਪਾਈਪਲਾਈਨ ਸੀਗੀ। ਸੰਗਤ ਨੂੰ ਬਹੁਤ ਮਤਲਬ ਕਿ ਪਹਿਲਾਂ ਪਤਾ ਵੀ ਹੈ, ਸੂਝਵਾਨ ਆ ਸਾਰੀ ਸੰਗਤ ਹਨਾ, ਵੀ ਇਹ ਸੀਗਾ ਜੀ ਪਹਿਲਾਂ ਪਾਈਪਲਾਈਨ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹ ਸੜਕਾਂ ਬਣਾਵਾਂਗੇ। ਹੁਣ ਆਹ ਪਾਈਪਲਾਈਨ ਦਾ ਕੰਮ ਨਿਬੜ ਜਾਣਾ, ਨਾਲ ਦੀ ਨਾਲ ਆਪਣੀਆਂ ਸਾਰੀਆਂ ਸੜਕਾਂ ਬਣ ਜਾਣੀਆਂ ਨੇਗੀਆਂ। ਤੇ ਉਸ ਤੋਂ ਬਾਅਦ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਤੁਹਾਨੂੰ ਪਤਾ ਵੀ ਆਪਣੇ ਨਗਰ ਦੇ ਵਿੱਚ ਜਿਹੜਾ ਆਪਣੇ ਗੁਰਦੁਆਰਾ ਸਾਹਿਬ ਦੇ ਨਾਮ ਤੇ ਆਪਣੇ ਪਾਤਸ਼ਾਹ ਦੇ ਚਰਨ ਪਏ ਨੇ, ਤਾਂ ਕਰਕੇ ਆਪਾਂ ਨੂੰ ਪੰਜਾਹ ਲੱਖ ਦੀ ਗ੍ਰਾਂਟ ਹੋਰ ਵੀ ਆਈ ਹੋਈ ਆ, ਉਹ ਵੀ ਆਪਣੇ ਦੇਖੋ ਨਗਰ ਦੇ ਵਿੱਚ ਹੀ ਲੱਗਣੀ ਆ। ਸਰਪੰਚ ਸਾਹਿਬ ਜਿੱਥੇ ਕਹਿਣਗੇ, ਜਿਵੇਂ ਇਹਨਾਂ ਨੂੰ ਲੱਗੂਗਾ ਵੀ ਜਿੱਥੇ ਲਾਉਣੀ ਆ, ਇਹਨਾਂ ਨੇ ਦੇਖੋ ਨਗਰ ਤੇ ਹੀ ਲਾਉਣੀ ਆ ਸਾਰੀ ਗ੍ਰਾਂਟ, ਠੀਕ ਹੈ। ਤੇ ਸਾਰੀ ਸਮੁੱਚੀ ਪੰਚਾਇਤ ਹੀ ਮਤਲਬ ਕਿ ਆਪਣੇ ਨਾਲ ਹੈ। ਤੇ ਸਾਰਿਆਂ ਨੂੰ ਬੇਨਤੀ ਕਰਦਾ ਦੁਬਾਰੇ ਫਿਰ ਵੀਰ ਬਣ ਕੇ, ਦੇਖੋ ਆਪਾਂ ਤਾਂ ਵੋਟ ਪਾਉਣੀ ਹੀ ਪਾਉਣੀ ਆ, ਸਾਰਿਆਂ ਨੇ ਹੀ ਪਾਉਣੀ ਆ, ਠੀਕ ਆ, ਜਿੰਨੇ ਆਪਾਂ ਖੜੇ ਆ ਦੇਖੋ। ਪਰ ਮੈਂ ਇਹ ਗੱਲ ਕਹਿਣਾ ਵੀ ਆਪਾਂ ਨਾਲ ਹੋਰ ਵੀ ਆਪਣੇ ਭਰਾਵਾਂ ਨੂੰ ਕਹੀਏ ਵੀ ਭਾਈ ਸਾਹਿਬ ਜਿੱਥੇ ਵੀ ਤੁਹਾਡੀ ਕੋਈ ਹੋਰ ਆਪਣੀ ਪਹੁੰਚ ਆ ਕਿਸੇ ਵੀ ਘਰ ਤੱਕ, ਚਾਹੇ ਕੋਈ ਵੀ ਭਰਾ, ਉਹਨੂੰ ਜਾ ਕੇ ਆਪਾਂ ਬੇਨਤੀ ਕਰੀਏ ਵੀ ਵੀਰ ਬਣ ਕੇ ਆਪਦੀ ਵੋਟ ਨਾ ਜਿਹੜਾ ਆਪਾਂ ਝਾੜੂ ਦੇ ਨਿਸ਼ਾਨ ਤੇ ਪਾਈਏ, ਤਾਂ ਜੋ ਆਪਾਂ ਨਗਰ ਦਾ ਵਿਕਾਸ ਕਰਾ ਦਈਏ। ਯਾਰ ਆਪਣਾ ਮੇਨ ਮਕਸਦ ਆਪਣਾ ਨਗਰ ਹੋਣਾ ਚਾਹੀਦਾ, ਆਪਦਾ ਪਿੰਡ ਹੋਣਾ ਚਾਹੀਦਾ। ਮੇਨ ਮਕਸਦ ਆਪਣਾ ਇਹ ਆ ਵੀ ਆਪਾਂ ਆਪਣੇ ਨਗਰ ਦੇ ਵਿਕਾਸ ਦੇ ਖਾਤਰ ਇੱਕੋ ਇੱਕ ਵੋਟ ਆ ਜਿਹੜੀ ਪਾਉਣੀ ਆ, ਠੀਕ ਆ। ਦੇਖੋ ਵਧੀਆ ਚੰਗੀ ਗੱਲ ਆ, ਬਹੁਤ ਵਧੀਆ ਇਕੱਠ ਆਪਣੇ ਹੱਕ 'ਚ ਹੋ ਰਹੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਹੋ ਰਹੇ, ਪਰ ਆਪਾਂ ਵੇਸਲੇ ਨਹੀਂ ਹੋਣਾ ਹੈਗਾ। ਵੇਸਲੇ ਇਸ ਲਈ ਮੈਂ ਤੁਹਾਨੂੰ ਕਹਿਣਾਗਾ ਵੀ ਕਈ ਵਾਰੀ ਐਂ ਹੁੰਦਾ ਵੀ ਆਪਾਂ ਤਾਂ ਜਿੱਤੀ ਪਏ ਆ ਜਾਂ ਜੇ ਉਹ, ਇਹ ਗੱਲਾਂ ਮਨ 'ਚ ਨਹੀਂ ਲੈ ਕੇ ਆਉਣੀਆਂ, ਕਿਉਂਕਿ ਦੇਖੋ ਕਦੇ ਵਾਸਤੇ ਵੀ ਜਦੋਂ ਬੰਦਾ ਕਹਿੰਦੇ ਹੁੰਦੇ ਆ ਵੇਸਲਾ ਹੋ ਜਾਂਦਾ ਤਾਂ ਬੰਦਾ ਮਾਰ ਖਾ ਜਾਂਦਾ, ਠੀਕ ਆ। ਇਸ ਕਰਕੇ ਵੇਸਲੇ ਨਹੀਂ ਹੋਣਾ। ਕਈ ਵਾਰੀ ਕੀ ਹੁੰਦਾ ਵੀ ਦੂਜੇ ਫਿਰ ਵਿਰੋਧੀ ਚਲੋ ਬੰਦੇ ਹੋ ਜਾਂਦੇ ਆ, ਖੜੇ ਹੋਣਾ ਹੀ ਹੁੰਦਾ, ਹਰੇਕ ਦਾ ਹੱਕ ਆ, ਹਨਾ। ਪਰ ਫਿਰ ਉਹ ਕੀ ਕਰਦੇ ਆ ਕਿ ਮਤਲਬ ਕਿ ਇੱਕ ਇੱਕ ਵੋਟ ਦੇ ਟਾਰਗੇਟ ਕਰਨ ਲੱਗ ਜਾਂਦੇ ਆ। ਮੇਰੇ ਵਰਗਾ ਕਹਿ ਜਾਂਦਾ ਵੀ ਆਪਣੇ ਕੋਲ ਤਾਂ ਬਥੇਰੀ ਵੋਟ ਇੱਕ ਪਾ ਲਾਂਗੇ ਫਿਰ ਕੀ ਹੋ ਜਾਊਗਾ, ਪਰ ਉਹ ਤੁਹਾਡੀ ਇੱਕ ਵੋਟ ਦੀ ਬਹੁਤ ਵੱਡੀ ਕੀਮਤ ਆ। ਵੀਰ ਬਣ ਕੇ ਤੁਹਾਨੂੰ ਬੇਨਤੀ ਆ ਵੀ ਆਪਦੀ ਇੱਕ ਇੱਕ ਵੋਟ ਤਾਂ ਪਾਉਣੀ ਆ, ਪਰ ਤੁਸੀਂ ਅੱਜ ਤੋਂ ਬਾਅਦ ਆਪੋ ਆਪਦੇ ਘਰਾਂ ਚੋਂ ਨਿਕਲੋ, ਆਪਦੇ ਯਾਰ ਮਿੱਤਰ ਦੋਸਤ ਰਿਸ਼ਤੇਦਾਰ ਜਿੱਥੇ ਤੱਕ ਤੁਹਾਡਾ ਕੋਈ ਜ਼ੋਰ ਚੱਲਦਾ ਹਰੇਕ ਨੂੰ ਕਹਿ ਕੇ ਮਦਦ ਕਰੋ ਵੀਰ ਬਣ ਕੇ ਵੱਧ ਤੋਂ ਵੱਧ। ਤੇ ਨਗਰ ਵਾਸਤੇ ਤੁਹਾਡੇ ਨਾਲ ਵਾਅਦਾ ਕਰਦੇ ਆ, ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਆ, ਚੇਅਰਮੈਨ ਸਾਹਿਬ ਬੈਠੇ ਆ, ਜਿੰਨੀ ਸਾਡੀ ਸਾਰੀ ਟੀਮ ਆ, ਦਿਨ ਰਾਤ ਇੱਕ ਕਰ ਦਾਂਗੇ ਨਗਰ ਵਾਸਤੇ। ਨਗਰ ਨੂੰ ਸਾਡੀ ਕੋਸ਼ਿਸ਼ ਹੈ ਵੀ ਲਵੇ ਲਾਉਣੇ ਵਾਲੇ ਪਿੰਡਾਂ ਵਿੱਚੋਂ ਸੋਹਣਾ ਪਿੰਡ ਤੁਹਾਨੂੰ ਬਣਾ ਕੇ ਦੇਵਾਂਗੇ, ਕਿਉਂਕਿ ਤੁਹਾਨੂੰ ਪਤਾ ਵੀ ਐਮਪੀ ਸਾਹਿਬ ਨਾਲ ਆਪਣੀ ਬਹੁਤ ਵਧੀਆ ਨੇੜਤਾ, ਤੇਰਾਂ ਚੌਦਾਂ ਤੋਂ ਸਾਡੇ ਵਾਂਗ ਜਿਵੇਂ ਅੱਜ ਅਸੀਂ ਇਲੈਕਸ਼ਨ ਲੜ ਰਹੇ ਹਾਂ ਉਵੇਂ ਸਾਡੇ ਨਾਲ ਸਾਡਾ ਭਰਾ ਉਹ ਤੁਰਿਆ ਹੋਇਆ, ਸਾਡਾ ਉਹਦੇ ਨਾਲ ਕੋਈ ਫਰਕ ਨਹੀਂ ਹੈਗਾ, ਠੀਕ ਹੈ। ਤੁਹਾਨੂੰ ਬੇਨਤੀ ਆ ਵੀ ਵੀਰ ਬਣ ਕੇ ਸਾਰੇ ਵੱਧ ਤੋਂ ਵੱਧ ਮਦਦ ਕਰਿਓ। ਪੂਰੀ ਟੀਮ ਜਿਹੜੀ ਆਪਣੀ ਬਰਨਾਲੇ ਦੀ, ਆਪਣੀ ਹਲਕੇ ਦੀ ਟੀਮ ਆ, ਆਪਣੇ ਨਾਲ ਹਿੱਕ ਡਾ ਕੇ ਖੜੀ ਆ, ਆਪਾਂ ਕੁਛ ਮਰਜ਼ੀ ਲਿਆਈਏ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਸਕੂਲ ਦਾ ਸੀਗਾ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਸਕੂਲ ਵਾਸਤੇ ਭਾਈ ਮੈਡੀਕਲ ਨਾਨ ਮੈਡੀਕਲ ਚਾਹੀਦਾ। ਐਮਪੀ ਸਾਹਿਬ ਉਹਦੇ ਅਨਾਉਂਸ ਕਰਕੇ ਗਿਆ, ਕਹਿੰਦੇ ਐਸੇ ਸੈਸ਼ਨ ਤੋਂ ਤੁਹਾਡੇ ਸਕੂਲ ਦੇ ਵਿੱਚ ਮੈਡੀਕਲ ਤੇ ਨਾਨ ਮੈਡੀਕਲ ਦੀਆਂ ਕਲਾਸਾਂ ਸ਼ੁਰੂ ਹੋ ਜਾਣਗੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਪੰਚਾਇਤ ਘਰ ਦੇਖ ਲਓ ਤੁਸੀਂ, ਪੰਚਾਇਤ ਘਰ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨਾ ਸੋਹਣਾ ਪੰਚਾਇਤ ਘਰ ਬਣਾ ਕੇ ਦਿੱਤਾ ਹੈ। ਉਸ ਤੋਂ ਬਾਅਦ ਲਾਇਬ੍ਰੇਰੀ ਦੀ ਗੱਲ ਚੱਲਦੀ ਆ, ਲਾਇਬ੍ਰੇਰੀ ਆਪਣੇ ਪਾਸ ਹੋਈ ਪਈ ਹੈ, ਉਹ ਵੀ ਬਣ ਜਾਣੀ ਆ। ਉਸ ਤੋਂ ਬਾਅਦ ਸਰਪੰਚ ਸਾਹਿਬ ਮੈਨੂੰ ਦੱਸਦੇ ਸੀਗੇ ਵੀ ਹਸਪਤਾਲ ਦੇ ਵਿੱਚ ਵੀ ਜੱਚਾ ਬੱਚਾ ਹਸਪਤਾਲ ਬਣਨਾ ਸਰਪੰਚ ਸਾਹਿਬ, ਜੱਚਾ ਬੱਚਾ ਹਸਪਤਾਲ ਆ ਜਿਹੜਾ ਉਹ ਵੀ ਆਪਣੇ ਇੱਥੇ ਬਣਨ ਜਾ ਰਿਹਾ ਹੈਗਾ। ਉਹਦੇ ਵਾਸਤੇ ਵੀ ਆਪਾਂ ਜਿਹੜੀ ਜਗ੍ਹਾ ਦਿੱਤੀ ਆ ਉਹ ਵੀ ਆਪਣੇ ਸ਼ੁਰੂ ਹੋ ਜਾਊਗਾ। ਜਿਹੜਾ ਮਾਖਣੀ ਦਾਸ ਦੇ ਡੇਰੇ ਕੋਲੇ ਜਗ੍ਹਾ ਆਪਾਂ ਪਹਿਲਾਂ ਹਸਪਤਾਲ ਬਣਿਆ, ਆਪਣੇ ਜਿਹੜਾ ਬੈੱਡਾਂ ਵਾਲਾ ਹਸਪਤਾਲ ਕਹਿੰਦੇ ਸੀ, ਉਹ ਚਲੋ ਕੁਛ ਕਾਰਨਾਂ ਕਰਕੇ ਪਿੱਛੇ ਰਹਿ ਗਿਆ, ਪਰ ਆਪਾਂ ਉੱਥੇ ਉਹ ਜੱਚਾ ਬੱਚਾ ਹਸਪਤਾਲ ਬਹੁਤ ਸੋਹਣਾ ਜਿਹੜਾ ਬਣਨ ਜਾ ਰਿਹਾ। ਉਸੇ ਤਰਜ਼ ਤੇ ਉਸੇ ਤਰਜ਼ ਤੇ ਆਪਣਾ ਜਿਹੜਾ ਮੁਹੱਲਾ ਕਲੀਨਿਕ ਆ, ਮੁਹੱਲਾ ਕਲੀਨਿਕ ਦਾ ਜਿਹੜਾ ਆਪਣਾ ਕੰਮ ਹੈ, ਉਹਦੇ ਵਾਸਤੇ ਵੀ ਆਪਾਂ ਜਿਹੜਾ ਸੁਵਿਧਾ ਕੇਂਦਰ ਵਾਲੀ ਤੁਹਾਨੂੰ ਪਤਾ ਰੰਗ ਰੁੰਗ ਹੋ ਗਿਆ, ਸਾਰਾ ਕੁਝ ਹੋਇਆ ਪਿਆ, ਉਹਦੇ ਵਿੱਚ ਸਿਰਫ ਇੱਕ ਮੁਲਾਜ਼ਮ ਹੀ ਤਾਇਨਾਤ ਕਰਨਾ। ਆਪਣਾ ਜਿਹੜਾ ਸੁਵਿਧਾ ਕੇਂਦਰ ਵੀ ਸ਼ੁਰੂ ਹੋ ਰਿਹਾ, ਉਹਦੇ ਨਾਲ ਜਿਹੜੀ ਇੱਧਰਲੇ ਪਾਸੇ ਬਿਲਡਿੰਗ ਪਈ ਆ, ਜਿਹੜੀ ਪੰਚਾਇਤ ਘਰ ਪੁਰਾਣੇ ਦੀ ਬਿਲਡਿੰਗ ਆ, ਉੱਥੇ ਆਪਾਂ ਮੁਹੱਲਾ ਕਲੀਨਿਕ ਦਾ ਵੀ ਆਪਣਾ ਪ੍ਰਬੰਧ ਹੋ ਗਿਆ, ਉਹਦਾ ਵੀ ਕੰਮ ਆਪਣੇ ਬਹੁਤ ਛੇਤੀ ਸ਼ੁਰੂ ਹੋ ਜਾਊਗਾ। ਤੇ ਤੁਹਾਨੂੰ ਜਿਹੜੀਆਂ ਮੈਡੀਕਲ ਦੀਆਂ ਸਹੂਲਤਾਂ, ਜਿੰਨੀਆਂ ਦਵਾਈਆਂ ਹੋ ਗਈਆਂ, ਟੈਸਟ ਹੋ ਗਏ, ਹੋਰ ਸਾਰਾ ਕੁਝ ਤੁਹਾਨੂੰ ਤੁਹਾਡੇ ਨਗਰ 'ਚ ਮਿਲੂਗਾ। ਪਰ ਤੁਹਾਨੂੰ ਬੇਨਤੀ ਇਹੀ ਕਰਦਾ ਵੀ ਵੀਰ ਬਣ ਕੇ ਨਾ ਵੱਧ ਚੜ ਕੇ ਸਾਥ ਦਿਓ, ਜਿੰਨਾ ਵੱਧ ਤੋਂ ਵੱਧ ਮਦਦ ਕਰ ਸਕਦੇ ਹੋ ਮਦਦ ਕਰਿਓ, ਠੀਕ ਹੈ। ਆਪਦੇ ਆਪਦੇ ਘਰਾਂ ਚੋਂ ਨਿਕਲ ਜਾਓ, ਕਿਉਂਕਿ ਜਿਹੜੀ ਹਾਂ ਜੀ ਸੁਵਿਧਾ ਕੇਂਦਰ ਮੈਂ ਪਹਿਲਾਂ ਦੱਸ ਕੇ ਹਟਿਆ, ਸੁਵਿਧਾ ਕੇਂਦਰ ਪੇਂਟ ਹੋ ਗਿਆ, ਸਾਰਾ ਕੁਝ ਤਿਆਰ ਆ, ਉਹ ਉਹ ਵੀ ਚਾਲੂ ਹੋ ਰਿਹਾ, ਠੀਕ ਹੈ।
ਸੁਵਿਧਾ ਕੇਂਦਰ ਵੀ, ਸੁਵਿਧਾ ਕੇਂਦਰ ਵੀ।
ਵੀ ਆਪਾਂ ਨਗਰ 'ਚ ਮਤਲਬ ਕਿ ਵੀ ਆਪਾਂ ਘਰਾਂ 'ਚ ਵੇਸਲੇ ਹੋ ਕੇ ਨਾ ਬੈਠੀਏ, ਵੀ ਬੇਨਤੀ ਆ ਹਨਾ ਸਾਰੇ ਵੀਰ ਬਣ ਕੇ ਆਪਾਂ ਉਹਦੇ ਭਰਾਵਾਂ ਨੂੰ ਬੇਨਤੀ ਕਰੀਏ ਸਾਰਿਆਂ ਨੂੰ ਵੀ ਭਾਈ ਇਸ ਵਾਰ ਕਿਵੇਂ ਮਰਜ਼ੀ ਕਰਕੇ ਤੇ ਸਾਡਾ ਵੀਰ ਬਣ ਕੇ ਸਾਥ ਦਿਓ, ਵੱਧ ਤੋਂ ਵੱਧ ਚੰਗੀ ਵੱਧ ਤੋਂ ਵੱਧ ਜਿੱਤ ਕਰਾਇਓ। ਤੇ ਜੇ ਤੁਸੀਂ ਵੱਧ ਤੋਂ ਵੱਧ ਜਿੱਤ ਕਰਾਉਂਦੇ ਹੋ ਨਾ ਨਗਰ ਦੇ ਵਿੱਚੋਂ, ਤੁਹਾਡੇ ਨਾਲ ਵਾਅਦਾ ਹੈਗਾ ਵੀ ਨਗਰ ਦੇ ਵਿੱਚ ਤੁਸੀਂ ਐਂ ਕਹੋਗੇ ਵੀ ਯਾਰ ਆਹ ਇੰਨੇ ਪੈਸੇ ਆਈ ਕਿੱਥੋਂ ਜਾਂਦੇ ਆ, ਅਸੀਂ ਇੰਨਾ ਜ਼ੋਰ ਲਾ ਲਾਂਗੇ, ਆਪਣਾ ਜ਼ੋਰ ਤਾਂ ਲਾ ਲਾਂਗੇ। ਮੇਰੀ ਇੱਕ ਦੁਕਾਨ ਆ ਲਾਂਗੜੀਆਂ ਦਰਵਾਜ਼ੇ, ਤੁਸੀਂ ਮੈਨੂੰ ਸਾਰੇ ਜਾਣਦੇ ਹੋ, ਠੀਕ ਹੈ। ਮੈਂ ਤੇਰਾਂ ਚੌਦਾਂ ਤੋਂ ਆ ਪਾਰਟੀ ਦੇ ਵਿੱਚ ਜੁੜਿਆ ਸੀਗਾ, ਮੇਰੇ ਖਿਆਲ 'ਚ ਮੈਂ ਵੀਹ ਜਾਂ ਬਾਈ ਤੱਕ ਹੀ ਜ਼ਿਆਦਾਤਰ ਦੁਕਾਨ ਤੇ ਧਿਆਨ ਦਿੱਤਾ, ਉਸ ਤੋਂ ਬਾਅਦ ਮੈਂ ਨਗਰ ਦੇ ਲੋਕਾਂ ਦੇ ਵਾਸਤੇ ਵਾਸਤੇ ਤੁਰਿਆ ਫਿਰਦਾ ਰਿਹਾ, ਠੀਕ ਹੈ। ਦੁਕਾਨਦਾਰੀ ਦਾ ਵੀ ਚਲੋ ਕੋਈ ਗੱਲ ਨਹੀਂ, ਜਦੋਂ ਕਿਸੇ ਪਾਸੇ ਜਾਂਦੇ ਆ, ਕਿਸੇ ਨਾਲ ਜਾਂਦੇ ਆਉਂਦੇ ਆ, ਨੁਕਸਾਨ ਹੋ ਜਾਂਦੇ ਆ, ਕੋਈ ਚੱਕਰ ਨਹੀਂ। ਗਾਹਾਂ ਨੂੰ ਤੁਹਾਡੇ ਨਾਲ ਵਾਅਦਾ ਕਰਦਾ, ਚਾਹੇ ਹੋਰ ਵੀ ਕੋਈ ਨੁਕਸਾਨ ਝੱਲਣਾ ਪੈ ਜੇ, ਪਰ ਨਗਰ ਵਾਸਤੇ ਪੂਰਾ ਫੁੱਲ ਜ਼ੋਰ ਲਾਵਾਂਗੇ। ਤੇ ਬੇਨਤੀ ਆ, ਜਿੱਥੇ ਤੁਸੀਂ ਮੈਨੂੰ ਮਦਦ ਕਰਨੀ ਆ, ਆਪਣਾ ਭਰਾ ਕੁਲਦੀਪ ਆ ਫਰਵਾਹੀ, ਠੀਕ ਹੈ, ਇਹ ਵੀ ਪਾਰਟੀ ਦਾ ਬਹੁਤ ਮਿਹਨਤੀ ਵਰਕਰ ਹੈਗਾ ਆਪਣਾ ਭਰਾ, ਠੀਕ ਹੈ। ਵੀਰ ਨੇ ਬਹੁਤ ਪਾਰਟੀ ਵਾਸਤੇ ਮਿਹਨਤ ਕਰੀ ਹੋਈ ਆ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲਦਾ, ਉਹਦਾ ਮੇਨ ਆ ਬਾਈ ਇਹ, ਇਹਦਾ ਪੂਰਾ ਫੁੱਲ ਜ਼ੋਰ ਲਾ ਰੱਖਿਆ ਇਹਨੇ ਵੀ ਜਿਹੜਾ ਨਸ਼ਿਆਂ ਨੂੰ ਆਪਾਂ ਲੱਕ ਤੋੜ ਦਈਏ ਨਸ਼ਿਆਂ ਦਾ। ਤੁਹਾਡੇ ਨਾਲ ਵਾਅਦਾ ਕਰਦੇ ਆ ਵੀ ਨਸ਼ਿਆਂ ਖਿਲਾਫ ਵੀ ਆਪਾਂ ਇੱਥੋਂ ਵੀ ਇੱਕ ਸਟਰੋਂਗ ਟੀਮ ਬਣਾਵਾਂਗੇ, ਤਾਂ ਜੋ ਆਪਣਾ ਜਿਹੜਾ ਇਹ ਚੀਜ਼ ਤੋਂ ਵੀ ਛੁਟਕਾਰਾ ਹੋ ਜੇ। ਤੇ ਭਰਾ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਆ ਕੁਲਦੀਪ ਫਰਵਾਹੀ ਨੂੰ ਵੀ, ਜਿੰਨੀਆਂ ਵੋਟਾਂ ਤੁਸੀਂ ਮੈਨੂੰ ਪਾਉਣੀਆਂ ਨੇ ਨਾ, ਉਨੀ ਕੁਲਦੀਪ ਫਰਵਾਹੀ ਨੂੰ ਪਾਉਣੀਆਂ ਨੇ। ਸਾਰਿਆਂ ਦੀ ਬੇ- ਸਾਰਿਆਂ ਨੂੰ ਬੇਨਤੀ ਹੈ। ਹਾਂਜੀ ਹਾਂ, ਇੱਕ ਮੈਂ ਬੇਨਤੀ ਹੋਰ ਕਰਦਾ ਵੀ ਅੱਜ ਆਪਾਂ ਦਸ ਵਜੇ ਕਾਗਜ਼ ਭਰਨ ਚੱਲਣਾ, ਤੇ ਕੁਝ ਬੰਦੇ ਆਪਾਂ ਸ਼ਾਇਦ ਇੱਥੇ ਇੱਥੇ ਇਕੱਠੇ ਹੋ ਜਾਂਗੇ, ਕੁਝ ਮੈਂ ਬੰਦਿਆਂ ਨੂੰ ਸੁਨੇਹਾ ਲਾਇਆ ਵੀ ਆਪਾਂ ਲਾਂਗੜੀਆਂ ਦਰਵਾਜ਼ੇ ਮੇਰੀ ਦੁਕਾਨ ਕੋਲੋਂ, ਵੀ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਕਾਗਜ਼ ਭਰਨ ਚੱਲਣਾ ਦਸ ਵਜੇ, ਕੱਲੇ ਕੱਲੇ ਵੀਰ ਨੇ ਨਾਲ ਜਾਣਾ, ਜਿਹਦੇ ਕੋਲੇ ਕੋਈ ਸਾਧਨ ਆ ਸਾਧਨ ਲੈ ਕੇ ਜਾਣਾ, ਹੋਰਾਂ ਨੂੰ ਵੀ ਕਹੋ, ਜਿੰਨੇ ਤੁਸੀਂ ਖੜੇ ਹੋ ਤੁਸੀਂ ਤਾਂ ਸਾਰਿਆਂ ਨੇ ਜਾਣੇ ਜਾਣਾ। ਬੇਨਤੀ ਆ ਤੁਹਾਨੂੰ, ਠੀਕ ਆ, ਸਮਾਂ ਕੱਢਿਓ ਅੱਜ ਦਾ ਦਿਨ, ਤੁਹਾਡਾ ਅੱਧਾ ਘੰਟਾ ਲਵਾਂਗੇ, ਬੜਾ ਟਾਈਮ ਨਹੀਂ ਲੈਂਦੇ, ਕਾਗਜ਼ ਤਿਆਰ ਨੇ, ਫੜਾ ਕੇ ਹੀ ਆਉਣੇ ਨੇ, ਠੀਕ ਹੈ। ਹਾਂ ਬੋਲੋ। ਤੇ ਵੀਰ ਬਣ ਕੇ ਸਾਰਿਆਂ ਨੇ ਜਾਣਾ। ਤੇ ਦੁਬਾਰੇ ਫੇਰ ਬੇਨਤੀ ਕਰਦਾ, ਤੁਹਾਡਾ ਬੱਚਾ, ਤੁਹਾਡਾ ਪੁੱਤਾਂ, ਤੁਹਾਡਾ ਭਰਾ ਤੁਹਾਡੇ ਵਿੱਚੋਂ ਆ, ਠੀਕ ਆ, ਵੀ ਵੱਧ ਤੋਂ ਵੱਧ ਮਦਦ ਕਰਿਓ, ਤੁਹਾਨੂੰ ਬੇਨਤੀ ਇਹੀ ਆ। ਤੇ ਮੈਂ ਬੇਨਤੀ ਕਰੂੰਗਾ ਚੇਅਰਮੈਨ ਸਾਹਿਬ ਨੂੰ, ਚੇਅਰਮੈਨ ਸਾਹਿਬ ਬੋਲੋ ਜੀ ਤੁਸੀਂ, ਬੋਲੋ।
ਆ ਜਾਓ, ਆ ਜਾਓ
ਆ ਜਾਓ ਜੀ, ਆ ਜਾਓ ਸਾਹਿਬ, ਤੁਸੀਂ ਬੋਲੋ।
ਫਿਰ ਬਾਅਦ ਚ ਬੁਲਾਵਾਂਗੇ।
ਆ ਜਾਓ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਕੁਝ ਤੁਹਾਨੂੰ ਜਗਦੇਵ ਸਿੰਘ ਨੇ ਡਿਟੇਲ ਨਾਲ ਸਾਰਾ ਦੱਸਤਾ ਵੀ ਕੀ ਕੀ ਕੁਛ ਇੱਥੇ ਬਣ ਰਿਹਾ ਹੈ ਜਾਂ ਬਣਾਇਆ ਹੈ। ਉਹਦੇ ਵਿੱਚ ਤੁਸੀਂ ਸਾਰੇ ਤਾਂ ਭਲੀ ਬਾਤ ਜਾਣੀ ਜਾਣੋ। ਮੇਰੀ ਤਾਂ ਇੱਕੋ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਨਗਰ ਨਿਵਾਸੀਆਂ ਨੂੰ ਵੀ ਦੇਖੋ, ਆਪਣਾ ਪਿੰਡ ਬਹੁਤ ਵੱਡਾ ਹੈ। ਜੇ ਕੋਈ ਆਪਾਂ ਨਾ ਆਪਦਾ ਕੈਂਡੀਡੇਟ ਇੱਥੇ ਵਧੀਆ ਲਿਆਵਾਂਗੇ, ਉਹਦੇ 'ਚ ਬਿਹਤਰੀ ਤਾਂ ਹੀ ਹੋਊ ਜੇ ਆਪਾਂ ਇਹਨਾਂ ਦਾ ਸਾਥ ਦੇਵਾਂਗੇ। ਆਪਣੇ ਕੋਲੇ ਨੇ ਦੋ ਕੈਂਡੀਡੇਟ, ਇੱਕ ਤਾਂ ਜ਼ਿਲ੍ਹਾ ਪ੍ਰੀਸ਼ਦ ਦਾ ਸਰਦਾਰ ਕੁਲਦੀਪ ਸਿੰਘ ਨੇ ਪ੍ਰਵਾਹੀ ਤੋਂ, ਇਹਨਾਂ ਦੀ ਪੂਰੀ ਮਦਦ ਕਰਨੀ ਹੈ। ਬਾਕੀ ਜਗਦੇਵ ਸਿੰਘ ਆਪਣੇ ਨਗਰ ਦਾ ਬੱਚਾ ਹੈਗਾ, ਇਹਦੀ ਮਦਦ ਕਰਨੀ ਹੈ। ਮੇਰੀ ਤਾਂ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਇਕੱਲੇ ਇਕੱਲੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੇ ਭਰਾਵਾਂ ਨੂੰ ਵੀ ਇਕੱਲੀ ਇਕੱਲੀ ਵੋਟ ਇਹਨਾਂ ਦੋਵੇਂ ਕੈਂਡੀਡੇਟਾਂ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਪਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਬਾਕੀ ਦਾ ਜਗਦੇਵ ਸਿੰਘ ਨੇ ਦੱਸ ਹੀ ਦਿੱਤਾ ਤੇ ਬਾਈ ਕੁਲਦੀਪ ਜੀ ਵੀ ਬਹੁਤ ਬੰਦੇ ਚੰਗੇ ਸੁਭਾਅ ਦੇ ਨੇ। ਇਹਨਾਂ ਦੀ ਬਹੁਤ ਤੋਂ ਵੱਧ ਤੋਂ ਵੱਧ ਦੋਨਾਂ ਭਰਾਵਾਂ ਦੀ ਮਦਦ ਕਰਿਓ ਤੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਝਾੜੂ ਨੂੰ ਕਾਮਯਾਬ ਕਰਿਓ। ਬਾਕੀ ਕਿਸੇ ਗੱਲੋਂ ਜੇ ਕਿਸੇ ਦਿੱਕਤ ਆਉਂਦੀ ਆ, ਆਪਣੇ ਨਾਲ ਬਾਈ ਮੀਤ ਹੇਰ ਜੀ, ਬਾਈ ਹਰਿੰਦਰ, ਬਾਈ ਮੰਨਾ ਜੀ ਤੇ ਭੰਗੂ ਕਿਸੇ ਗੱਲੋਂ ਜਵਾਬ ਹੀ ਨਹੀਂ ਦੇ ਰਹੇ ਵੀ ਜਿਹੜਾ ਕੁਝ ਕਹਿੰਦੇ ਨੇ ਵੀ ਜਾ ਕੇ ਕਰਨਾ ਉਹੀ ਕਰਦੇ ਨੇ। ਕਿਸੇ ਗੱਲ ਨੂੰ ਕਿਸੇ ਗੱਲ ਤੋਂ ਜਵਾਬ ਨਹੀਂ। ਇਹ ਭਰਾ ਵੀ ਆਪਣੇ ਨਾਲ ਖੜੇ ਨੇ, ਆਪਾਂ ਵੀ ਇਹਨਾਂ ਨਾਲ ਖੜੀਏ ਸਾਰੀ ਨਗਰ ਪੰਚਾਇਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਿੱਖਾਂ ਦੀ ਪਹੁੰਚੀ ਸਾਰੀ ਸਾਧ ਸੰਗਤ, ਨਗਰ ਪੰਚਾਇਤ ਨਗਰ ਪੰਚਾਇਤ ਤੇ ਸਾਬਕਾ ਪੰਚਾਇਤ, ਜਿੰਨੇ ਵੀ ਇੱਥੇ ਮੋਹਤਬਰ ਆਮ ਆਦਮੀ ਪਾਰਟੀ ਦੇ ਜਾਂ ਪਿੰਡ ਦੇ ਮੋਹਤਬਰ ਸੱਜਣ ਸਾਰੇ ਇਕੱਠੇ ਹੋਏ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ। ਗੱਲ ਕਰਦੇ ਹਾਂ ਜੀ ਵੋਟਾਂ ਦੀ। ਵੋਟਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਪਹਿਲਾਂ ਵੀ ਪੈਂਦੀਆਂ ਰਹਿੰਦੀਆਂ ਨੇ, ਅੱਗੇ ਵੀ ਪੈਂਦੀਆਂ ਰਹਿਣੀਆਂ। ਗੱਲ ਕਰ ਰਹੇ ਹਾਂ ਡਿਵੈਲਪਮੈਂਟ ਦੀ। ਜਿਵੇਂ ਬਾਈ ਜਗਦੇਵ ਨੇ ਆਪਣੇ ਪਿੰਡ ਸੇਖੇ ਦੇ ਕੰਮਾਂ ਬਾਰੇ ਦੱਸਿਆ ਵੀ ਇੰਨੇ ਇੰਨੇ ਕੰਮਾਂ ਹੋਏ ਆ ਜਾਂ ਮੂਹਰੇ ਇੰਨੇ ਕੰਮ ਮੂਹਰੇ ਹੋਣ ਵਾਲੇ ਆ। ਆਪਾਂ ਕੰਮਾਂ ਨੂੰ ਵੋਟ ਪਾਉਣੀ ਹੈ ਜੀ, ਠੀਕ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਇਕੱਲਾ ਆਪਣੇ ਸੇਖੇ ਨਹੀਂ, ਚਲ ਸੇਖੇ ਇਹ ਹੈ ਵੀ ਚਲ ਜ਼ੋਰ ਵੱਧ ਹੈ ਜਗਦੇਵ ਹੋਣਾ ਦਾ, ਵੱਧ ਪੈਸੇ ਲਾ ਲਵਾ ਲੈਂਦੇ ਨੇ, ਤੇ ਵੈਸੇ ਸਾਰੇ ਪਿੰਡਾਂ ਦੇ ਵਿੱਚ ਹੀ ਬਹੁਤ ਤੇਜ਼ੀ ਨਾਲ ਤੇ ਵਧੀਆ ਵਿਕਾਸ ਹੋ ਰਿਹਾ। ਤੇ ਮੇਰੀ ਡਿਊਟੀ ਜਿੱਥੇ ਵੀ ਪਾਰਟੀ ਨੇ ਲਾਈ ਹੈ, ਪਹਿਲਾਂ ਵੀ ਲਾਈ ਹੈ, ਆਪਾਂ ਮਨ ਮਨੋਂ ਪੂਰੀ ਮਿਹਨਤ ਨਾਲ ਉਹ ਡਿਊਟੀ ਨਿਭਾਈ ਹੈ। ਪਹਿਲਾਂ ਮੈਨੂੰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਹਲਕੇ ਦਾ ਇੰਚਾਰਜ ਲਾਇਆ ਗਿਆ। ਮੈਂ ਪਿੰਡ ਪਿੰਡ ਤੇ ਗਲੀ ਗਲੀ ਜਾ ਕੇ ਤੇ ਸ਼ਹਿਰ ਦੇ ਇਕੱਲੇ ਇਕੱਲੇ ਵਾਰਡ ਦੇ ਵਿੱਚ ਪ੍ਰੋਗਰਾਮ ਕੀਤੇ ਆ। ਪਿਛਲੇ ਅੱਠ ਨੌਂ ਮਹੀਨਿਆਂ ਤੋਂ ਮੈਂ ਇਹ ਪ੍ਰੋਗਰਾਮ ਕਰਦਾ ਆ ਰਿਹਾ।
ਜਦੋਂ ਪਾਰਟੀ ਨੇ ਮੈਨੂੰ ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਇੰਚਾਰਜ ਲਾਇਆ, ਮੈਨੂੰ ਬੜੇ ਬੜੀ ਖੁਸ਼ੀ ਹੋਈ ਕਿ ਮੈਨੂੰ ਉਸ ਮੁਹਿੰਮ ਦਾ ਇੰਚਾਰਜ ਲਾਇਆ, ਜਿਹੜਾ ਕਿ ਇੱਕ ਪੁੰਨ ਦਾ ਕੰਮ ਹੈ। ਮੈਂ ਉਹ ਬੜਾ ਤਨ ਨਾਲ ਮਨ ਨਾਲ ਬੜਾ ਸਮਾਂ ਕੱਢ ਕੇ, ਮੰਨ ਕੇ ਚਲੋ ਵੀ ਚੌਵੀ ਘੰਟੇ ਮੈਂ ਇਸੇ ਕੰਮ ਦੇ ਉੱਤੇ ਡਿਊਟੀ ਲਾਈ ਤੇ ਉਹਦੇ ਆਪ ਨੂੰ ਰਿਜ਼ਲਟ ਵੀ ਮਿਲੇ। ਉਹਦੇ ਨਾਲ ਆਪਣਾ ਕਮ ਸੇ ਕਮ ਬਾਹਲਾ ਤਾਂ ਨਹੀਂ ਮੈਂ ਕਹਿ ਸਕਦਾ ਵੀ ਪੰਜਾਹ ਪੰਜਾਹ ਪਰਸੈਂਟ ਜਿਹੜਾ ਨਸ਼ਾ ਸੀਗਾ ਉਹ ਕੰਟਰੋਲ ਹੋਇਆ। ਤੇ ਉਹਦੇ ਵਿੱਚ ਮੈਂ ਬੜੀ ਮਾਣ ਦੀ ਗੱਲ ਆਪ ਮੈਂ ਮਾਣ ਮਹਿਸੂਸ ਕਰਦਾ, ਕਿਉਂਕਿ ਮੈਂ ਸੌ ਦੇ ਉੱਤੋਂ ਉੱਤੇ ਬੱਚਾ ਮੈਂ ਆਪ ਨਾਲ ਜਾ ਕੇ ਜਿਹੜਾ ਡੀ ਐਡਿਕਸ਼ਨ ਸੈਂਟਰ ਆਪਣਾ ਬਣਿਆ ਗਾ ਨਸ਼ਾ ਛੁਡਾਊ ਕੇਂਦਰ, ਉੱਥੇ ਮੈਂ ਆਪ ਜਾ ਕੇ ਉਹ ਬੱਚਿਆਂ ਨੂੰ ਭਰਤੀ ਕਰਵਾ ਕੇ ਆਇਆ। ਮੈਂ ਨਹੀਂ ਕਹਿੰਦਾ ਵੀ ਬੱਚਿਆਂ ਨੇ ਸਾਰਿਆਂ ਨੇ ਨਸ਼ਾ ਛੱਡਤਾ ਹੋਊਗਾ, ਪਰ ਉਹਦੇ ਵਿੱਚੋਂ ਪੰਜਾਹ ਪੰਜਾਹ ਬੱਚਿਆਂ ਨੇ, ਚਾਲੀ ਬੱਚਿਆਂ ਨੇ ਜਾਂ ਤੀਹ ਨੇ ਨਸ਼ਾ ਤਾਂ ਛੱਡਿਆ ਹੋਣਾ। ਉਹਦੇ ਵਿੱਚ ਹੋ ਸਕਦਾ ਮੈਂ ਦੋ ਬੱਚਿਆਂ ਦੀ ਜਾਂ ਚਾਰ ਬੱਚਿਆਂ ਦੀ, ਛੇ ਦੀ ਮੈਂ ਜਾਨ ਬਚਾ ਸਕਿਆ ਹੋਵਾਂ। ਇਸ ਕਰਕੇ ਮੇਰੀ ਡਿਊਟੀ ਲੱਗੀ ਹੈ ਚੋਣ ਜ਼ਿਲ੍ਹਾ ਪ੍ਰੀਸ਼ਦ ਦੀ। ਮੈਂ ਇੱਧਰ ਵੀ ਬੜੀ ਤਨਦੇਹੀ ਨਾਲ ਕੰਮ ਕਰਾਂਗਾ। ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਅਸੀਂ ਹੋਰ ਤਕੜੇ ਹੋ ਕੇ ਆਪਾਂ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹੜਾ ਤੁਸੀਂ ਅੱਜ ਇੱਕ ਨਿੱਕੇ ਜਿਹੇ ਸੱਦੇ ਤੇ ਐਡੇ ਇਕੱਠ ਦੇ ਰੂਪ ਦੇ ਵਿੱਚ ਪਹੁੰਚੇ ਹੋ, ਤੇ ਤੁਹਾਡੇ ਤੇ ਮਾਣ ਵੀ ਆ, ਤੁਹਾਡੇ ਤੇ ਯਕੀਨ ਵੀ ਆ ਵੀ ਤੁਸੀਂ ਸਾਡੇ ਭਰਾ ਕੁਲਦੀਪ ਨੂੰ ਵੀ ਤੇ ਮੈਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਜਿਤਾ ਕੇ ਭੇਜੋਗੇ। ਸੋ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਅੱਜ ਆਪਾਂ ਕਾਗਜ਼ ਭਰਨ ਜਾਣਾ ਹੈ ਦਸ ਕੁ ਵਜੇ, ਵੀਰ ਬਣ ਕੇ ਸਾਰਿਆਂ ਨੇ ਨਾਲ ਚੱਲਣਾ, ਠੀਕ ਆ? ਤੇ ਇੱਥੋਂ ਤੇ ਕੁਝ ਲਾਂਗੜੇ ਦਰਬਾਰ ਆਪਾਂ ਦੋ ਜਗ੍ਹਾ ਤੇ ਬੰਦੇ ਇਕੱਠੇ ਕਰਾਂਗੇ। ਤੇ ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਦਾ ਕੰਮਾਂ ਨੂੰ ਥੋੜਾ ਜਿਹਾ ਸੰਕੋਚਦੇ ਹੋਏ ਅੱਧੇ ਘੰਟੇ ਦਾ ਟਾਈਮ ਕੱਢ ਕੇ ਆਪਾਂ ਅੱਧਾ ਘੰਟਾ ਲਾਵਾਂਗੇ, ਬਾਹਲਾ ਟਾਈਮ ਲਾਉਂਦੇ ਨਹੀਂ, ਸਾਰਿਆਂ ਨੇ ਚੱਲਣਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।